ਦੋਸਤੋ, ਇਹ ਘਨੌਰ ਦਾ ਐਂਟਰੀ ਪੁਆਇੰਟ ਹੈਗਾ ਤੇ ਮੈਂ ਤੁਹਾਨੂੰ ਦਿਖਾਣਾ ਇਹ ਜਿਹੜੇ ਹਾਈ ਟੈਕ ਕੈਮਰੇ ਸਰਕਾਰ ਵੱਲੋਂ ਲਗਾਏ ਗਏ ਨੇ। ਵਿਧਾਇਕ ਗੁਰਲਾਲ ਘਨੌਰ ਜੀ ਦਾ ਵਧੀਆ ਬਹੁਤ ਉਪਰਾਲਾ ਹੈਗਾ, ਘਨੌਰ ਦੇ ਕੋਨੇ-ਕੋਨੇ ਨੂੰ ਕੈਮਰਿਆਂ ਨਾਲ ਜੋੜਿਆ ਗਿਆ। ਇਹ ਘਨੌਰ ਦਾ ਜਿਹੜਾ ਐਂਟਰੀ ਪੁਆਇੰਟ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇੱਥੇ ਹਾਈ ਟੈਕ ਕੈਮਰੇ ਜਿਹੜੇ ਲਗਾਏ ਗਏ ਨੇ, ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਹੈਗੀਆਂ ਨੇ ਜੀ। ਪੂਰਾ ਇਹਦਾ ਸਿਸਟਮ ਹੈਗਾ, ਵਾਈਫਾਈ ਵਗੈਰਾ ਸਭ ਕੁਝ ਲੱਗਿਆ ਹੋਇਆ। ਕਿੱਥੇ ਇਹਦਾ ਸਿਸਟਮ ਚੱਲਦਾ, ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਕਿੱਥੇ ਕਿੱਥੇ ਕੈਮਰੇ ਲਗਾਏ ਗਏ ਨੇ। ਪਰ ਸਰਕਾਰ ਦਾ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਹੈਗਾ ਜੀ, ਪੂਰੇ ਘਨੌਰ ਨੂੰ ਇਹ ਹਾਈਟੈਕ ਕੀਤਾ ਗਿਆ ਇਹਨਾਂ ਕੈਮਰਿਆਂ ਦੇ ਨਾਲ। ਕੋਨੇ-ਕੋਨੇ ਦੇ ਵਿੱਚ ਕੈਮਰੇ ਜਿਹੜੇ ਇਹ ਲਗਾਏ ਗਏ ਨੇ ਤੇ ਮੈਂ ਤੁਹਾਨੂੰ ਜਾਣਕਾਰੀ ਦਵਾਂਗਾ ਜੀ ਕਿੱਥੇ ਕਿੱਥੇ ਲੱਗੇ ਹੋਏ ਨੇ, ਕਿੱਥੇ ਇਹਦਾ ਸਿਸਟਮ ਚੱਲਦਾ ਹੈ। ਇਹ ਘਨੌਰ ਦਾ ਐਂਟਰੀ ਪੁਆਇੰਟ ਤੁਸੀਂ ਦੇਖ ਸਕਦੇ ਹੋ ਜੀ। ਇਸ ਟਾਈਮ ਆਪਾਂ ਜੀ ਕਾਲੀ ਮਾਤਾ ਮੰਦਿਰ ਤੇ ਖੜੇ ਹਾਂ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਫਿਰਨੀ ਹੈ ਤੇ ਇੱਥੇ ਇਹ ਕੈਮਰਿਆਂ ਦੀ ਇਹ ਲਾਈਵ ਤਸਵੀਰ ਤੁਸੀਂ ਦੇਖੋ, ਕੈਮਰੇ ਕਿੱਡੇ ਵੱਡੇ ਵੱਡੇ ਕੈਮਰੇ ਨੇ। ਪੂਰੀ ਜਾਣਕਾਰੀ ਦਵਾਂਗੇ ਕਿੱਥੇ ਇਹਦਾ ਕੰਟਰੋਲ ਹੈ, ਕਿੱਥੇ ਇਹਦਾ ਸਿਸਟਮ ਲੱਗਿਆ ਹੋਇਆ। ਆ ਰੋਡ ਜਾ ਰਿਹਾ ਜੀ ਦੇਖੋ ਮੰਜੌਲੀ ਨੂੰ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਇਹ ਕੈਮਰੇ ਜਿਹੜੇ ਲੱਗੇ ਹੋਏ ਆ ਜੀ ਤੇ ਪੰਜਾਬ ਪੁਲਿਸ ਲਿਖਿਆ ਹੋਇਆ। ਉੱਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਹਦਾ ਸਿਸਟਮ ਹੈ ਜੀ, ਇਹਦਾ ਪੂਰਾ ਲਾਈਵ ਸਿਸਟਮ ਜਿਹੜਾ ਹੈਗਾ ਥਾਣਾ ਘਨੌਰ ਦੇ ਵਿੱਚ ਰੱਖਿਆ ਗਿਆ ਜੀ। ਤੇ ਆਪਾਂ ਥਾਣਾ ਘਨੌਰ ਦੇ SHO ਸਾਹਿਬ ਤੋਂ ਵੀ ਇਹ ਗੱਲ ਪੁੱਛਾਂਗੇ ਕਿ ਇਹਦੇ ਬਾਰੇ ਜਾਣਕਾਰੀ ਜਿੰਨੀ ਵੀ ਹੈਗੀ ਹੈ, ਦਰੁਸਤ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਜੀ। ਤੇ ਆਹ ਦੇਖੋ ਮੰਜੌਲੀ ਰੋਡ ਆ ਜੀ, ਇੱਥੇ ਵੀ ਇਹ ਹਾਈਟੈਕ ਕੈਮਰੇ ਜਿਹੜੇ ਇੱਥੇ ਲੱਗੇ ਹੋਏ ਆ ਭਰਾਓ। ਦੋਸਤੋ, ਆਪਾਂ ਹੁਣ ਆ ਗਏ ਆ ਜੀ, ਆ ਤੁਸੀਂ ਦੇਖ ਸਕਦੇ ਹੋ ਜੀ, ਆ ਰੋਡ ਹੈਗਾ ਜੀ ਕਾਲਜ ਵਾਲਾ। ਇਹ ਰੋਡ ਕਾਲਜ ਨੂੰ ਜਾ ਰਿਹਾ, ਸਰਕਾਰੀ ਹਸਪਤਾਲ ਘਨੌਰ। ਤੇ ਇੱਧਰ ਵਾਲਾ ਰਸਤਾ ਇਹ ਮੰਜੌਲੀ ਵਾਲਾ ਹੈਗਾ ਜੀ, ਇੱਧਰ ਵਾਲਾ ਰਸਤਾ ਇਹ ਘਨੌਰ ਵੱਲੋਂ ਹਸਪੀਟਲ ਨੂੰ ਆ ਰਿਹਾ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਹਾਈ ਟੈਕ ਕੈਮਰੇ ਜਿਹੜੇ ਲਗਾਏ ਗਏ ਨੇ ਜੀ। ਤੇ ਹੁਣ ਆਪਾਂ ਆ ਗਏ ਹਾਂ ਜੀ, ਇਹ ਦੇਖੋ ਇਹ ਰਸਤਾ ਜਿਹੜਾ ਮਦੂਦਾ ਨੂੰ ਜਾ ਰਿਹਾ। ਤੇ ਆਹ ਦੇਖੋ ਜੀ ਇੱਧਰ ਇਹ ਫਿਰਨੀ ਹੈਗੀ ਹੈ ਤੇ ਇੱਧਰ ਵੀ ਆ ਦੇਖੋ ਇਹ ਕੈਮਰੇ ਲੱਗੇ ਹੋਏ ਆ, ਪੰਜਾਬ ਪੁਲਿਸ ਲਿਖਿਆ ਹੋਇਆ। ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ ਦੇਖੋ। ਹਾਂਜੀ ਦੋਸਤੋ, ਆਪਾਂ ਹੁਣ ਖੜੇ ਹਾਂ ਜੀ ਨਹਿਰ ਦੇ ਪੁਲ ਤੇ। ਆ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਵੀ ਤਿੰਨ ਕੈਮਰੇ, ਇੱਕ ਅੰਬਾਲਾ ਸਾਈਡ, ਇੱਕ ਸ਼ੰਭੂ ਸਾਈਡ ਤੇ ਇੱਕ ਘਨੌਰ ਵਾਲੀ ਸਾਈਡ ਤੇ ਲਾਏ ਗਏ ਹੈ ਜੀ। ਪੂਰੇ ਹਾਈ ਟੈਕ ਕੈਮਰੇ ਹੈ, ਇਹ ਪੂਰਾ ਸਿਸਟਮ ਤੁਸੀਂ ਦੇਖ ਸਕਦੇ ਹੋ। ਇਹਦਾ ਫਾਇਦਾ ਕੀ ਹੋਏਗਾ ਜੀ, ਹੁਣ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਹਾਂ ਦੋਸਤੋ। ਕੋਈ ਵੀ ਕ੍ਰਾਈਮ ਜੇ ਹੁੰਦਾ ਹੈ ਤਾਂ ਇਹਨਾਂ ਕੈਮਰਿਆਂ ਦੀ ਮਦਦ ਨਾਲ ਦੋਸ਼ੀ ਨੂੰ ਫੜਨ ਵਾਸਤੇ ਪੁਲਿਸ ਨੂੰ ਸਹਾਇਤਾ ਇਹਦੇ ਵਿੱਚ ਮਿਲੇਗੀ ਜੀ। ਤੇ ਹੋਰ ਵੀ ਬਹੁਤ ਚੀਜ਼ਾਂ ਨੇ, ਲੋਕੇਸ਼ਨ ਟਰੇਸ ਕਰਨੀ ਵਗੈਰਾ, ਇਹਦੇ ਵਿੱਚ ਬਹੁਤ ਜਿਹੜਾ ਆਧੁਨਿਕ ਤਕਨੀਕ ਦਾ ਸਿਸਟਮ ਜਿਹੜਾ ਹੈਗਾ ਇਸਤੇਮਾਲ ਕੀਤਾ ਜਾ ਰਿਹਾ ਜੀ ਇਹਦੇ ਵਿੱਚ। ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦਿੰਨਾ ਜੀ, ਇਹ ਕੈਮਰੇ ਦੋਸਤੋ ਹਾਲੇ ਚਾਲੂ ਨਹੀਂ ਹੋਏ ਹੈਗੇ। ਇਹਨਾਂ ਵਾਸਤੇ ਇੱਕ ਵੱਡਾ ਟਾਵਰ ਜਿਹੜਾ ਹੈਗਾ ਜੀ ਇੱਥੇ ਲੱਗੇਗਾ। ਇਹਦਾ ਪੂਰਾ ਸਿਸਟਮ ਥਾਣਾ ਘਨੌਰ ਦੇ ਵਿੱਚ ਹੋਵੇਗਾ ਜੀ। ਪੰਜਾਬ ਪੁਲਿਸ ਦੇ ਅੰਡਰ ਹੈਗਾ ਇਹ ਸਾਰਾ ਸਿਸਟਮ ਤੇ ਬੜੀ ਜਲਦੀ ਇਹ ਚੱਲ ਜੇਗਾ। ਤੇ ਸਰਕਾਰ ਦਾ ਇੱਕ ਇਹ ਬਹੁਤ ਵਧੀਆ ਜਿਹੜਾ ਆਪਾਂ ਉਪਰਾਲਾ ਦੋਸਤੋ ਕਹਿ ਸਕਦੇ ਹਾਂ ਕਿ ਪੂਰੇ ਘਨੌਰ ਨੂੰ ਹਾਈ ਟੈਕ ਕੀਤਾ ਗਿਆ ਹੈ ਕਿ ਇੱਥੇ ਕਿਸੇ ਤਰ੍ਹਾਂ ਦੀ ਵੀ ਹੁਣ ਘਟਨਾ ਜੇ ਹੁੰਦੀ ਹੈ ਤਾਂ ਇਹਨਾਂ ਕੈਮਰਿਆਂ ਤੋਂ ਪੁਲਿਸ ਨੂੰ ਬਹੁਤ ਵੱਡਾ ਸਹਿਯੋਗ ਮਿਲੇਗਾ ਤੇ ਦੋਸ਼ੀ ਨੂੰ ਫੜਨ ਵਾਸਤੇ ਇਹਨਾਂ ਕੈਮਰਿਆਂ ਦੀ ਸਹਾਇਤਾ ਲਈ ਜਾਵੇਗੀ ਜੀ ਅੱਗੇ ਤੋਂ। ਤੇ ਫਿਲਹਾਲ ਵਧੀਆ ਹੈਗਾ ਜੀ, ਵਿਧਾਇਕ ਗੁਰਲਾਲ ਘਨੌਰ ਜੀ ਨੇ ਇਹ ਉਪਰਾਲਾ ਕੀਤਾ ਹੈ ਤੇ ਪੂਰੇ ਘਨੌਰ ਦੇ ਵਿੱਚ ਜਿਹੜੇ ਕੈਮਰੇ ਹੈਗੇ ਆ ਲਗਾਏ ਗਏ ਆ ਜੀ। ਜਦੋਂ ਇਹ ਚਾਲੂ ਹੋ ਜਾਣਗੇ ਦੋਸਤੋ, ਆਪਾਂ ਤੁਹਾਨੂੰ ਉਦੋਂ ਵੀ ਜਾਣਕਾਰੀ ਦਵਾਂਗੇ ਜੀ। Thank you, ਧੰਨਵਾਦ ਜੀ।